ਜੀ, ਮੈਂ ਐਮਐਲਏ ਸਾਹਿਬ ਦਾ, ਉਹਨਾਂ ਦੇ ਨਾਲ ਆਏ ਸਾਥੀਆਂ ਦਾ ਵਾਰਡ ਨੰਬਰ ਪੰਦਰਾਂ ਦੇ ਵਿੱਚ ਬਹੁਤ ਬਹੁਤ ਸਭ ਦੇ ਵੱਲੋਂ ਧੰਨਵਾਦ ਕਰਦੀ ਹਾਂ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਜੋ ਆਪਾਂ ਕਮਿਊਨਿਟੀ ਹਾਲ ਦੇਖ ਰਹੇ ਹਾਂ, ਇਸ ਵਾਰਡ ਵਾਸੀਆਂ ਦਾ ਔਰ ਸਾਰੇ ਜਨਤਾ ਦਾ ਬੜਾ ਵੱਡਾ ਸੁਪਨਾ ਸੀਗਾ ਵੀ ਇੱਥੇ ਇੱਕ ਇਸ ਤਰ੍ਹਾਂ ਦਾ ਕਮਿਊਨਿਟੀ ਹਾਲ ਬਣਾਇਆ ਜਾਵੇ ਜਿਸ ਦੇ ਵਿੱਚ ਟਾਈਮ ਤੋਂ ਟਾਈਮ ਲੋਕ ਆ ਕੇ ਇਕੱਠੇ ਹੋ ਸਕਣ, ਛੋਟਾ ਮੋਟਾ ਫੰਕਸ਼ਨ ਕਰ ਸਕਣ। ਇਸ ਤੋਂ ਪੁਰਾਣੀ ਸਰਕਾਰਾਂ ਦੇ ਵੇਲੇ, Congress ਸਰਕਾਰ ਦੇ ਵੇਲੇ, ਪੁਰਾਣੀ ਸਰਕਾਰਾਂ ਦੇ ਵੇਲੇ ਇਹ ਇਹਦੀ ਸ਼ੁਰੂਆਤ ਸਿਰਫ ਕੀਤੀ ਗਈ ਤੇ ਕਹਿੰਦਾ ਆਪਣਾ ਜਿਹਨੂੰ ਕਹਿੰਦੇ ਢਾਂਚਾ ਬਣਾ ਕੇ ਛੋਟਾ ਜਿਹਾ, ਬਾਰੀਆਂ ਕੁਝ ਨਹੀਂ ਸੀ, ਇੱਕ ਤਿਆਰ ਕੀਤਾ ਗਿਆ ਔਰ ਸਭ ਨੇ ਮਿਲ ਕੇ ਐਮਐਲਏ ਸਾਹਿਬ ਕੋਲ ਜਾ ਕੇ ਮਿਲੇ ਔਰ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ ਉਸ ਤੋਂ ਵੀ ਵਧੀਆ। ਤੁਸੀਂ ਜਿਨ੍ਹਾਂ ਨੇ ਦੇਖਿਆ ਹੈ, ਇੱਥੇ ਪੰਜ ਪੰਜ ਫੁੱਟ ਡੂੰਘਾ ਗੰਦਗੀ ਸੀਗੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਆਹ ਬਾਰੀਆਂ ਨਹੀਂ ਸੀ, ਖਿੜਕੀਆਂ ਨਹੀਂ ਸੀ, ਲੋਕ ਇਹਨਾਂ ਦੇ ਰਾਹੀਂ ਬਾਹਰ ਅੰਦਰ ਗੰਦ ਸੁੱਟਦੇ ਸੀਗੇ। ਔਰ ਅਸੀਂ ਸਾਰਿਆਂ ਨੇ ਮਿਲ ਕੇ, ਮੈਂ ਵੀ ਨਾਲ ਸੀ, ਸੁਭਾ ਅੱਜ ਆਪਣੇ ਅਹ, ਕੀ ਨਾਮ ਸੀ ਉਹਨਾਂ ਦਾ ਜਿਨ੍ਹਾਂ ਦੀ ਡੈਥ ਹੋ ਗਈ, ਅਹ, ਕੈਲਾਸ਼ ਜੀ, ਉਹਨਾਂ ਦਾ, ਹਾਂਜੀ, ਅਵਿਨਾਸ਼ ਜੀ, ਉਹ ਵਿਚਾਰੇ ਦੁਨੀਆ ਵਿੱਚ ਨਹੀਂ ਨੇ, ਪਰ ਉਹਨਾਂ ਨੇ ਵੀ ਅੱਗੇ ਵੱਧ ਕੇ ਬਹੁਤ ਜ਼ਿਆਦਾ ਐਮਐਲਏ ਸਾਹਿਬ ਨੂੰ ਵੀ ਮਿਲੇ। ਐਮਐਲਏ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਵੀ ਤੁਸੀਂ ਹੋਪ ਕਰਦੇ ਹੋ ਉਸ ਤੋਂ ਵੀ ਵਧੀਆ ਤੁਹਾਨੂੰ ਇਹ ਕਮਿਊਨਿਟੀ ਹਾਲ ਬਣੇਗਾ।
ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਇੱਥੇ ਆ ਕੇ ਤੇ ਸਾਡਾ ਮਾਣ ਤੇ ਸਨਮਾਨ ਵਧਾਇਆ ਜੀ ਤੇ ਸਾਡੇ ਇਸ ਬਾਦਲ ਕਲੋਨੀ ਦੀ ਰੌਣਕ ਨੂੰ ਚਾਰ ਚਾਂਦ ਲਾਤੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਅ, ਜਿਹੜਾ ਸਾਡਾ ਕੰਮ ਸੀਗਾ ਉਹ ਐਮਐਲਏ ਸਾਹਿਬ ਨੇ ਹੁਣੇ ਫੋਨ ਤੇ ਸਾਰੇ ਜਿੰਨੇ ਵੀ ਜਿਹੜਾ ਕੰਮ ਸੀਗਾ ਉਹ ਕਰ ਦਿੱਤਾ ਹੈ ਜੀ, ਤੇ ਉਹ ਸਾਡਾ ਸਾਨੂੰ ਪਤਾ ਜੀ ਉਹ ਕੰਮ ਹੋ ਜਾਏਗਾ।
ਵਾਰਡ ਨੰਬਰ ਇੱਧਰ ਆ ਜਾਓ ਮਾੜੇ ਜਿਹੇ, ਸਤਾਰਾਂ ਦੇ ਵਰਕਰ ਸਾਹਿਬਾਨਾਂ ਅਤੇ ਵਾਰਡ ਵਾਸੀਆਂ ਦੀ ਇਸ ਮੀਟਿੰਗ ਵਿੱਚ ਇਕੱਤਰ ਸਾਰੇ ਸਾਡੇ ਵਰਕਰ ਸਾਹਿਬਾਨ, ਸਾਰੇ ਵਾਰਡ ਵਾਸੀ, ਸਾਡੇ ਵੱਖ-ਵੱਖ ਬਲਾਕਾਂ ਦੇ ਬਲਾਕ ਪ੍ਰਧਾਨ ਸਾਹਿਬਾਨ, ਪ੍ਰਭਾਰੀ ਸਾਹਿਬਾਨ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਤੁਹਾਡੇ ਸਾਰਿਆਂ ਦੇ ਵਿੱਚ ਪਹੁੰਚ ਕੇ ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਜੋ ਪ੍ਰੋਗਰਾਮ ਰੱਖਿਆ ਸੀ ਔਰ ਜੋ ਕੋਈ ਤੁਹਾਨੂੰ ਮੁਸ਼ਕਲਾਂ ਨੇ, ਕੋਈ ਪਰੇਸ਼ਾਨੀਆਂ ਨੇ, ਉਹ ਅੱਜ ਆਪਾਂ ਇੱਥੇ ਬੈਠ ਕੇ ਤੁਹਾਡੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਮੌਕੇ ਤੇ ਹੀ ਅਫਸਰਾਂ ਨੂੰ ਫੋਨ ਕਰਕੇ ਤੁਹਾਡੇ ਜਿਹੜੇ ਕੰਮ ਹੋਣ ਵਾਲੇ ਨੇ, ਬੜੇ ਜਲਦੀ ਉਹ ਕੰਮ ਕਰਨ ਲਈ ਅਫਸਰਾਂ ਨੂੰ ਹਦਾਇਤ ਕੀਤੀ ਹੈ। ਤਾਂ ਅੱਜ ਤੁਹਾਡੇ ਵਿੱਚ ਪਹੁੰਚੇ ਹਾਂ। ਜਿਹੜਾ ਆਪਾਂ ਕਮਿਊਨਿਟੀ ਹਾਲ ਜਿਹਦੀ ਉਸਾਰੀ ਦਾ ਕੰਮ ਪਹਿਲਾਂ ਤੁਸੀਂ ਡਿਮਾਂਡ ਕੀਤੀ ਸੀ, ਉਹ ਕਰਵਾਇਆ ਹੈ। ਤਾਂ ਹੁਣ ਜਦੋਂ ਇੱਥੇ ਪਹੁੰਚੇ ਹਾਂ ਤਾਂ ਹੋਰ ਫੰਡ ਦੀ ਲੋੜ ਜਿਹੜਾ ਤੁਸੀਂ ਦੱਸੀ ਹੈ, ਡਿਮਾਂਡ ਆਈ ਹੈ, ਤਾਂ ਮੈਂ ਈਓ ਸਾਹਿਬ ਨੂੰ ਇਹਦੀ ਵੀ ਡਿਊਟੀ ਲਗਾਤੀ ਹੈ। ਪਹਿਲਾਂ ਦੇਖ ਲੈਣ ਕਿੰਨਾ ਫੰਡ ਇਹਦੇ ਤੇ ਲੱਗਿਆ ਹੈ, ਜੇ ਕੋਈ ਬਚਤ ਹੈ ਉਹਦੇ ਵਿੱਚ ਹੋ ਸਕਦਾ, ਨਹੀਂ ਤਾਂ ਕੋਈ ਨਵਾਂ ਫੰਡ ਦੀ ਲੋੜ ਹੈ ਤਾਂ ਉਹਦਾ ਜਿਹੜਾ ਹੈ ਨਵੇਂ ਫੰਡ ਦਾ ਵੀ ਪ੍ਰਬੰਧ ਕਰਕੇ ਦਿੱਤਾ ਜਾਵੇ। ਔਰ ਜਿੰਨੇ ਵੀ ਵਾਰਡ ਦੇ ਵਿੱਚ ਕੋਈ ਹੋਰ ਵੀ ਕੰਮ ਹੋਣ ਵਾਲੇ ਨੇ ਜਿਹੜੇ ਤੁਸੀਂ ਦੱਸੇ ਨੇ, ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਉਹ ਸਾਰੇ ਕੰਮ ਕਰਵਾਏ ਜਾਣਗੇ। ਆਪਾਂ ਸ਼ਹਿਰ ਦੇ ਵਿੱਚ ਸਾਰੀਆਂ ਮੇਨ ਸੜਕਾਂ ਜਿਹੜੀਆਂ ਟੁੱਟੀਆਂ ਸੀ ਪਹਿਲਾਂ, ਉਹ ਸਾਰੀਆਂ ਜਿਹੜੀਆਂ ਮੇਨ ਸੜਕਾਂ ਬਣਾਉਣ ਦਾ ਕੰਮ ਚੱਲ ਰਿਹਾ ਔਰ ਸੀਵਰੇਜ ਜਿਹੜੀ ਸਫਾਈ ਹੈ ਉਹਦਾ ਕੰਮ ਹੈ ਜਿਹੜਾ ਉਹ ਵੀ ਬੜਾ ਥੋੜੇ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਏਗਾ, ਸਾਰੇ ਸ਼ਹਿਰ ਦਾ ਜਿਹੜਾ ਸੀਵਰੇਜ ਦੀ ਸਫਾਈ ਦਾ ਕੰਮ ਹੈ। ਤਾਂ ਹੋਰ ਵੀ ਜਿਹੜੀਆਂ ਸੜਕਾਂ ਨੇ ਸ਼ਹਿਰ ਦੇ ਵਿੱਚ, ਜਿੱਦਾਂ ਕਿ ਆਪਣਾ ਐਮਸੀ ਕਲੋਨੀ ਵਾਲੀ ਸੜਕ ਹੈ, ਉਹਦਾ ਕੰਮ ਰੁਕਿਆ ਹੈ, ਬਾਰਿਸ਼ਾਂ ਦਾ ਮੌਸਮ ਹੈ, ਬਾਰਿਸ਼ ਦਾ ਮੌਸਮ ਜਾਂਦੇ ਸਾਰ ਹੀ ਉਹ ਵੀ ਜਿਹੜਾ ਕੰਮ ਹੈ ਬੜਾ ਜਲਦੀ ਸ਼ੁਰੂ ਹੋਣ ਵਾਲਾ ਹੈ ਔਰ ਜਿਹੜੀਆਂ ਸੜਕਾਂ ਰਹਿ ਗਈਆਂ ਨੇ ਉਹਨਾਂ ਦਾ ਵੀ ਕੰਮ ਬੜਾ ਜਲਦੀ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਸ਼ੁਰੂ ਹੋ ਕੇ ਜਿਹੜਾ ਉਹ ਵੀ ਪੂਰਾ ਕੀਤਾ ਜਾਊਗਾ। ਹੋਰ ਵੀ ਵਾਰਡਾਂ ਦੇ ਵਿੱਚ ਕੋਈ ਸੜਕ ਹਾਲ ਚਾਲ ਜਾਣਿਆ, ਜੋ ਕੋਈ ਕੰਮ ਹੋਣ ਵਾਲੇ ਸੀ ਤਾਂ ਉਹ ਕੰਮਾਂ ਦੀ ਜਿਹੜੀ ਜਾਣਕਾਰੀ ਲਈ ਔਰ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ। ਤਾਂ ਉਸ ਤਹਿਤ ਜਿਹੜੇ ਅੱਜ ਵਾਰਡ ਨੰਬਰ ਸਤਾਰਾਂ ਦੇ ਵਿੱਚ ਮੀਟਿੰਗ ਕੀਤੀ ਗਈ।
ਸਰ, ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਇਹਨਾਂ ਨੇ ਦੱਸੀਆਂ ਜਿਹੜੇ ਲੋਕ?
ਮੁਸ਼ਕਲਾਂ ਛੋਟੀਆਂ ਮੋਟੀਆਂ ਕੋਈ ਡਿਮਾਂਡ ਹੈ, ਜਿਵੇਂ ਆਪਾਂ ਕਮਿਊਨਿਟੀ ਹਾਲ ਖੜੇ ਆ ਜਿੱਥੇ ਪਹਿਲਾਂ ਬੰਜਰ ਬਣਿਆ ਹੋਇਆ ਸੀ, ਤਾਂ ਇਹਦੇ ਵਿੱਚ ਸੱਤ ਲੱਖ ਦੀ ਜਿਹੜੀ ਗ੍ਰਾਂਟ ਦਿੱਤੀ ਗਈ ਸੀ ਉਹਦੇ ਨਾਲ ਜਿਹੜਾ ਇਹਦਾ ਸਾਰਾ ਸੁਧਾਰ ਕੀਤਾ ਗਿਆ, ਪਰ ਉਹਦੇ ਵਾਸਤੇ ਹੋਰ ਜਿਹੜੀ ਡਿਮਾਂਡ ਫੰਡ ਦੀ ਆਈ ਹੈ ਤਾਂ ਉਹ ਵੀ ਬੜਾ ਜਲਦੀ ਮੁਹੱਈਆ ਕਰਵਾਇਆ ਜਾਊਗਾ।
ਜੀ।
ਤੇ ਉਸ ਤੋਂ ਇਲਾਵਾ ਹੋਰ ਜਿਹੜੀਆਂ ਕੋਈ ਵਾਰਡ ਦੇ ਛੋਟੇ-ਮੋਟੇ ਕੰਮ ਨੇ ਉਹ ਦੱਸੇ ਗਏ ਲੋਕਾਂ ਵੱਲੋਂ ਔਰ ਬੜਾ ਜਲਦੀ ਉਹ ਵੀ ਕਰਵਾ ਕੇ ਦਿੱਤੇ ਜਾਣਗੇ।
ਸਰ, ਖਾਲੀ ਜਗ੍ਹਾ ਪਰ ਨਾਲ ਪਈ ਹੈ, ਉਹਦੇ ਬਾਰੇ ਵੀ ਕੋਈ ਚਰਚਾ ਚੱਲ ਰਹੀ ਸੀ।
ਉਹਦੇ ਬਾਰੇ ਮੈਂ ਈਓ ਸਾਹਿਬ ਨੂੰ ਈਓ ਸਾਹਿਬ ਨੂੰ ਮੈਂ ਹਦਾਇਤ ਕੀਤੀ ਹੈ ਕਿ ਇਹਦੀ ਸਾਰੀ ਸਾਫ਼ ਸਫਾਈ ਕਰਵਾ ਕੇ ਔਰ ਪ੍ਰੋਪਰ ਸਫਾਈ ਹੋਣ ਤੋਂ ਬਾਅਦ ਇੱਥੇ ਸਾਰੇ ਬੂਟੇ ਲਗਾ ਕੇ ਇਹਨੂੰ ਇੱਕ ਸੁੰਦਰ ਜਿਹੜਾ ਜਗ੍ਹਾ ਕਮਿਊਨਿਟੀ ਹਾਲ ਦੇ ਨਾਲ ਵਾਲੀ ਜਗ੍ਹਾ ਨੂੰ ਸੁੰਦਰ ਬਣਾਇਆ ਜਾਵੇ ਤਾਂ ਕਿ ਇੱਥੇ ਕਿਸੇ ਨੇ ਵੀ ਕੋਈ ਪ੍ਰੋਗਰਾਮ ਕਰਨਾ ਕਿਸੇ ਨੂੰ ਦਿੱਕਤ ਨਾ ਆਵੇ।
ਇਹ ਜੀ ਕਮਿਊਨਿਟੀ ਹਾਲ ਦੀ ਜਗ੍ਹਾ ਸਾਰੀ। ਜੀ, ਤਾਂ ਬਿਲਕੁਲ ਵਿਧਾਇਕ।